ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰਿ ਏਕੋ ਪੁਰਖ
ਸਮਾਣਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ।
ਤੂੰ ਘਟ ਘਟ ਅੰਦਰ ਹੈ, ਸਰਬ ਨਿਰੰਤਰ ਹੈ, ਹਰਿ ਏਕੋ ਪੁਰਖ
ਸਮਾਣਾ।
ਇੱਕੋ ਪੁਰਖ ਹੈ ਸਾਰਿਆਂ 'ਚ ਸਮਾਇਆ ਹੋਇਆ। ਘਟ ਘਟ ਅੰਦਰ ਹੈ, ਘਟ ਘਟ ਅੰਦਰ ਅਲੱਗ ਹੈ, ਸਾਹ ਲੈ ਰਿਹਾ। ਜਿਹੜਾ ਘਟ ਅੰਦਰ ਹੈ ਉਹੀ ਸਰਬ ਦੇ ਵਿੱਚ ਹੈ, ਉਸੇ ਦਾ ਚਰਨ ਹੈ ਸਾਰਿਆਂ 'ਚ, ਸਰਬ ਨਿਰੰਤਰ ਜੀ। ਉਹ ਦੂਏ ਜੰਤ ਨੇ, ਦੂਏ ਨੂੰ ਤਾਂ ਜੰਤ ਕਹਿ ਦਿੱਤਾ ਨਾ, ਕਿਆ Nanak ਜੰਤ ਵਿਚਾਰਾ, ਉਹ ਤਾਂ ਜੰਤ ਹੋ ਗਿਆ। ਤੂੰ ਹੈ ਜਿਹੜਾ ਜਿਹਦੇ ਚੋਂ ਜੰਤ ਪੈਦਾ ਹੋਇਆ, ਤੂੰ ਘਟ ਘਟ ਅੰਦਰ ਸਰਬ ਨਿਰੰਤਰ ਜੀ। ਤੂੰ ਹੈਗਾ, ਤੂੰ ਮਨ ਦੇ ਅੰਦਰ ਹੈ, ਮਨ ਤੇਰੀ ਸ਼ਕਤੀ ਉਹ ਹੈ।
ਇਕ ਦਾਤੇ ਇਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ।
ਮਨ ਦੀ ਸ਼ਕਤੀ ਅਸਲ 'ਚ ਚਿੱਤ ਦਾ ਹੁਕਮ ਹੈ, ਮਨ ਕੁਝ ਨਹੀਂ ਹੁੰਦਾ। ਜਿਹੜਾ ਪਰਮੇਸ਼ਰ ਦਾ ਭਾਣਾ ਪਰਮੇਸ਼ਰ ਦਾ ਹੁਕਮ ਹੈ, ਜਿਹੜਾ ਅੰਦਰਲੇ ਦਾ ਭਾਣਾ ਉਹ ਮਨ ਹਉ ਵਿੱਚ ਆਇਆ ਸੀ, ਅਸਲ ਵਿੱਚ ਜਿਹੜੀ ਉਹਦੀ ਹਉ ਹੈ ਉਹੀ ਟਕਰਾ ਰਹੀ ਹੈ। ਉਹ ਵੀ ਹਉ ਹੈ ਨਾ ਉਹਦੇ ਵਿੱਚ, ਉਹਦੀ ਹਉ ਟਕਰਾ ਰਹੀ ਹੈ। ਜਦੋਂ ਛੱਡ ਦੂਗਾ ਉਹ ਬਸ ਖਤਮ।
ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ।
ਇੱਕ ਦਾਤੇ ਇੱਕ ਭਿਖਾਰੀ ਜੀ, ਇੱਕ ਦਾਤੇ ਨੇ ਇੱਕ ਭਿਖਾਰੀ ਨੇ, ਸਭ ਤੇਰੇ ਚੋਜ ਵਿਡਾਣਾ। ਦਾਤੇ ਕੌਣ ਨੇ? ਪਦਾਰਥਾਂ ਦੀ ਗੱਲ ਨਹੀਂ ਹੋ ਸਕਦੀ। ਪਦਾਰਥਾਂ ਵਾਲੇ ਨੂੰ ਦਾਤਾ Gurbani ਨਹੀਂ ਮੰਨਦੀ। ਜੇ ਤਾਂ ਪਦਾਰਥਾਂ ਵਾਲੇ ਨੂੰ ਦਾਤਾ ਲੈ ਕੇ ਚੱਲਾਂਗੇ ਤਾਂ ਅਸੀਂ ਇਹ ਅਰਥ ਕਰ ਸਕਦੇ ਹਾਂ, ਕੁਝ ਆਪਣੇ ਆਪ ਨੂੰ ਦਾਤੇ ਮੰਨਦੇ ਨੇ, ਕੁਝ ਭਿਖਾਰੀ ਹੈਗੇ ਹੀ ਨੇ। ਭਿਖਾਰੀ ਤਾਂ ਭੀਖ ਮੰਗਣ ਵਾਲੇ ਹੈਗੇ ਹੀ ਨੇ। ਕੁਝ ਆਪਣੇ ਆਪ ਨੂੰ ਦਾਤੇ ਮੰਨਦੇ ਨੇ, ਪਰ ਇਹ ਗੱਲ ਹੈ ਨਹੀਂ, ਮੰਨਦੇ ਨਹੀਂ ਲਿਖਿਆ ਹੋਇਆ ਇੱਥੇ। ਉਹ ਕਹਿੰਦੇ ਦਾਤੇ ਨੇ ਔਰ ਭਿਖਾਰੀ ਨੇ। ਇੱਕ ਦਾਤੇ ਇੱਕ ਭਿਖਾਰੀ ਜੀ, ਕੁਝ ਦਾਤੇ ਨੇ ਕੁਝ ਭਿਖਾਰੀ ਨੇ। ਜਿਹੜਾ ਗਿਆਨ ਦੇਣ ਵਾਲਾ ਉਹ ਦਾਤਾ ਬਸ, ਚਾਹੇ ਉਹਦੇ ਥਰੂ ਦਿੱਤਾ ਜਾਂਦਾ ਗਿਆਨ, ਚਾਹੇ ਉਹ ਪਰਮੇਸ਼ਰ ਦਾ ਦਵਾਇਆ ਹੀ ਦਿੰਦਾ, ਉਹ ਆਪ ਕਹਿ ਦਿੰਦਾ ਮੈਂ ਨਹੀਂ ਹੈਗਾ ਦਾਤਾ, ਉਹ ਤਾਂ ਆਪ ਕਹਿ ਦਿੰਦਾ ਦਦਾ ਦਾਤਾ ਇੱਕ ਐਸਾ। ਇਹ ਕਿਉਂ ਕਹਿਣਾ ਪਿਆ? ਐਕਚੁਅਲੀ ਤਾਂ ਦਾਤਾ ਉਹੀ ਹੈ ਦੇ ਰਿਹਾ ਜਿਹੜਾ, ਪਰ ਉਹ ਡਿਨਾਈ ਕਰ ਜਾਂਦਾ, ਆਪਣੀ ਸਫਾਈ ਦੇ ਜਾਂਦਾ। ਦਦਾ ਦਾਤਾ ਇੱਕ ਹੈ, ਸਭ ਕੋ ਦੇਵਣਹਾਰ।
ਕਹਿ ਦਿੰਦਾ ਦਾਤਾ ਮੈਂ ਨਹੀਂ, ਮੇਰਾ ਤਾਂ ਹੱਥੇ ਹੱਥ ਲੱਗਿਆ, ਬਸ ਤੂੰ ਮੇਰੀ ਹੈ ਨਹੀਂ। ਜੋ ਮੈਂ ਬੁਲਾਇਆ ਬੋਲਿਆ, ਅਸਲ ਦਾਤਾ ਤਾਂ ਹੈ ਤੂੰ ਹੀ। ਸੰਸਾਰ ਦੇ ਵਿੱਚ ਵੀ ਜਿਹੜੇ ਇੱਕ ਦਾਤੇ ਨੇ ਉਹ ਉਹਦੇ ਨੇੜੇ ਨੇ, ਜਿਹੜੇ ਭਿਖਾਰੀ ਨੇ ਥੋੜੇ ਜਿਹੇ ਦੂਰ। ਫਰਕ ਕੁਝ ਵੀ ਨਹੀਂ ਹੈ। ਫਰਕ ਇੰਨਾ ਹੀ ਹੈ, ਇੱਕ ਆਦਮੀ ਹੈ, ਇੱਕ ਉਹਦਾ ਪਰਛਾਵਾਂ। ਭਿਖਾਰੀ ਵੀ ਪਰਛਾਵਾਂ, ਜਿਹੜਾ ਨਾਮ ਮੰਗਦਾ ਭਿਖਾਰੀ ਹੈ, ਜਿਹੜਾ ਦੇ ਰਿਹਾ ਦਾਤਾ। ਦੋ ਇੱਕ ਦੂਏ ਐਸਾ, ਇੱਕ ਬਿਰਛ ਇੱਕ ਬਿਰਛ ਦਾ ਪਰਛਾਵਾਂ, ਅੱਡ ਦੋਏ ਨਹੀਂ ਇੱਕ ਦੂਏ ਤੇ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਕਿਉਂਕਿ ਉਹ ਦੇਣ ਦਾਤਾ ਵੀ ਭਿਖਾਰੀ ਹੈ ਨਾ, ਆਪਣੇ ਆਪ ਨੂੰ ਕਹਿੰਦਾ। ਉਹ ਤਾਂ ਜਿਹਨੂੰ ਸਾਚੇ ਨਾਮ ਕੀ ਭੁੱਖ ਲੱਗੀ ਹੋਈ ਆ ਉਹਨੂੰ ਵੀ ਕਹਿ ਰਿਹਾ ਨਾ, ਜਿਸ ਜਨ ਕੋ ਪ੍ਰਭ ਦਰਸ ਪਿਆਸਾ, Nanak ਤਾਕੇ ਬਲ ਬਲ ਜਾਸਾ।
ਬਲ ਬਲ ਜਾਸਾ।
ਉਹ ਕਹਿੰਦਾ ਇਹ ਮੇਰਾ ਪਰਛਾਵੇਂ ਉਹ ਮੇਰਾ ਪਿੱਛਾ ਨਹੀਂ ਛੱਡਦਾ। ਲੈਣਾ Nanak ਦਾ ਪਰਛਾਵਾਂ ਬਣ ਗਿਆ। ਬਸ ਜਦ ਉਹਨੂੰ ਪਤਾ ਲੱਗ ਗਿਆ, ਐ ਬਣ ਗਿਆ ਪਰਛਾਵਾਂ, ਛੱਡਦਾ ਹੀ ਨਹੀਂ, ਹਟਦਾ ਹੀ ਨਹੀਂ ਇੱਧਰ ਪਰੇ। ਮੈਂ ਪਰਛਾਵਾਂ ਸਾਥ ਨਹੀਂ ਛੱਡਦਾ, ਉੱਥੇ ਹੀ ਰਹਿ ਗਿਆ, ਘਰ ਨੂੰ ਨਹੀਂ ਆਇਆ, ਪਰਛਾਵਾਂ ਬਣ ਗਿਆ। ਇਵੇਂ Guru ਅਮਰਦਾਸ ਬਣ ਗਿਆ ਪਰਛਾਵਾਂ। ਜਿਹਨੂੰ ਦਰਸ ਪਿਆਸਾ ਹੁੰਦੀ ਹੈ, ਪਰਛਾਵਾਂ ਹੀ ਹੁੰਦਾ ਹੈ। ਦੋ ਕੋਈ ਨਾ, ਫਰਕ ਕੋਈ ਨਹੀਂ ਹੈਗਾ। ਇੱਕ ਫਲ ਪੱਕ ਗਿਆ, ਇੱਕ ਜੋ ਥੋੜ੍ਹਾ ਕੱਚਾ। ਦੋਏ ਲੱਗੇ ਨੇ ਫਲ, ਇੱਕ ਜੋ ਕੱਚਾ ਇੱਕ ਪੱਕ ਗਿਆ। ਇੱਕੋ ਦਰਖਤ ਨੂੰ ਲੱਗੇ ਨੇ ਦੋਏ, ਫਰਕ ਨਹੀਂ ਬਹੁਤਾ ਹੁੰਦਾ ਇਹ।
ਸਭ ਤੇਰੇ ਚੋਜ ਵਿਡਾਣਾ।
ਸਭ ਤੇਰੇ ਚੋਜ ਵਿਡਾਣਾ, ਇਹ ਤੇਰੇ ਚੋਜ ਨੇ, ਇਹ ਤਾਂ ਦੱਸ ਰਹੇ ਨੇ ਉਹਨੂੰ। ਇਹ ਤੇ ਦਾਤੇ ਵੀ ਤੇਰੇ ਬਣਾਏ ਨੇ, ਭਿਖਾਰੀ ਵੀ ਤੇਰੇ ਹੀ ਬਣਾਏ ਨੇ। ਅਸਲ 'ਚ ਨਾ ਕੋਈ ਦਾਤਾ ਨਾ ਕੋਈ ਭਿਖਾਰੀ ਹੈ, ਦੋ ਹੈ ਤੂੰ ਹੀ ਸਾਰੇ ਪਾਸੇ। ਐ ਕਹਿ ਰਹੇ ਨੇ, ਤੂੰ ਆਪੇ ਦਾਤਾ ਆਪੇ ਭੁਗਤਾ ਨਹੀਂ ਕਹਿ ਰਿਹਾ।
ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨਾ ਜਾਣਾ।
ਬਸ ਮੈਂ ਕਹਾ ਕਹਿ ਨਾ ਦਿੱਤਾ, ਲੱਗਦਾ ਸਾਨੂੰ ਕੁਝ ਹੋਰ ਇੱਥੇ ਸੰਸਾਰੀ ਜੀਵਾਂ ਨੂੰ, ਪਰ ਦਾਤਾ ਵੀ ਤੂੰ ਹੀ ਹੈ, ਭੁਗਤਾ ਵੀ ਤੂੰ ਹੀ। ਜੇ ਇਹ ਹੱਥ ਨਾਲ ਕੋਈ ਲੈ ਗਿਆ, ਇਹਨੂੰ ਦੇ ਦਿੱਤਾ, ਇਹ ਤੇ ਰੱਖਤਾ, ਫਿਰ ਕੀ ਫਰਕ ਪੈ ਗਿਆ? ਇਹਨੇ ਕੋਈ ਚੱਕ ਕੇ ਤੇ ਰੱਖਤਾ, ਬਸ ਇਹੋ ਜਿਹੀ ਗੱਲ ਹੈ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਜੋਤ ਹੀ ਦਾਤਾ ਭੁਗਤਾ ਹੈ।
ਜੇ ਜੋਤ ਤੇ ਜਾਵਾਂਗੇ ਫਿਰ ਇਹ ਗੱਲ ਫਿੱਟ ਆਉਂਦੀ ਹੈ, ਜੇ ਆਦਮੀ ਤੇ ਦ੍ਰਿਸ਼ਟੀ ਰੱਖੋਗੇ ਫਿਰ ਇਹ ਗੱਲ ਨਹੀਂ ਫਿੱਟ ਆਉਂਦੀ। ਇਹਦਾ ਮਤਲਬ ਜੋਤ ਤੇ ਰੱਖੀ ਹੈ ਸੂਈ, ਐਵੇਂ ਕ੍ਰਿਸ਼ਨ ਨੇ ਸੂਈ ਜੋਤ ਤੇ ਰੱਖੀ ਹੋਈ ਹੈ ਉੱਥੇ। ਸਾਰੇ ਕ੍ਰਿਸ਼ਨਾ ਅਵਤਾਰ 'ਚ ਸੂਈ ਜੋਤ ਤੇ ਚੱਲਦੀ ਹੈ, ਸਾਰੇ Dasam Granth ਵਿੱਚ ਸੂਈ ਜੋਤ ਤੇ ਚੱਲਦੀ ਹੈ, ਆ ਵੀ ਜੋਤ ਤੇ ਚੱਲਦੀ ਹੈ, ਸਾਖੀ ਹੋਈ ਹੈ ਨਾ।
ਸਿਰਜਣਹਾਰ ਤੇ ਰਚਨਹਾਰ ਨੂੰ ਸੰਬੋਧਨ ਹੈ ਦੋਨੇ।
ਬਸ ਸਿਰਜਣਾ ਰਚਨਾ ਨੂੰ ਸੰਬੋਧਨ। ਜੇ ਇਹਨੂੰ ਨਾ ਕਰੋਗੇ ਸਾਰੇ ਗੜਬੜ ਹੋ ਜੂ। ਉੱਥੇ ਗੜਬੜ ਤਾਂ ਹੋ ਗਈ, ਇਹਨਾਂ ਨੇ ਸੰਬੋਧਨ ਜਿਹੜਾ ਜੋਤ, ਉਹ ਸੰਬੋਧਨ ਹੋਊਗਾ ਜੋਤ ਨੂੰ, ਹੋਰ ਕਿਹਨੂੰ ਕਰੋਗੇ? ਮਿੱਟੀ ਨੂੰ ਕਰੋਗੇ। ਅੰਦਰ ਤਾਂ ਜੋਤ ਹੈ, ਸੰਬੋਧਨ ਉਸੇ ਨੂੰ ਹੋਣਾ, ਕਿਉਂਕਿ ਦੀਂਹਦੀ ਨਹੀਂ, ਫੋਟੋ ਸਰੀਰ ਦੀ ਬਣਾ ਲੈਂਦੇ ਨੇ। ਸੰਬੋਧਨ ਹੁੰਦਾ ਹੀ ਜੋਤ ਨੂੰ ਹੈ। ਰਸਨਾ ਜੋਤ ਹੈ ਤਾਂ ਸੰਬੋਧਨ, ਇਹ ਰਸਨਾ ਤੂੰ ਰਸ ਰਚ ਰਹੀ। ਲਓ ਦੱਸੋ, ਜੀਭ ਨੂੰ ਕਿਵੇਂ ਕਹਿ ਦੇਣਗੇ? ਜੀਭ ਨੂੰ ਕਿਵੇਂ ਸੰਬੋਧਨ ਹੋ ਜੂ? ਹਾਂਜੀ,
ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ।
ਆਹ ਦੇਖੋ, ਪਾਰ ਬ੍ਰਹਮ ਵੀ ਤੂੰ ਹੀ ਹੈ। ਫਿਰ ਕਿੱਥੇ ਹੈ? ਦੋ ਥਾਂ ਹੈ, ਇੱਕ ਹੋ ਗਿਆ, ਇੱਕ ਹੋ ਗਿਆ, ਪਾਰ ਬ੍ਰਹਮ ਹੋ ਗਿਆ। ਦੱਸ ਕੀ ਫਰਕ ਹੈ? ਬੂਟਾ ਕਣਕ ਬੀਜੀ ਹੈ, ਬੂਟੇ ਨੂੰ ਦਾਣੇ ਉਹੀ ਪੈ ਜਾਣੇ ਜਿਹੜੇ ਬੀਜੇ ਨੇ, ਉਹੀ ਕਣਕ ਫੇਰ ਨਿਕਲ ਆਉਣੀ ਹੈ। ਉਹ ਬੀਜ ਦੇਣੀ ਹੈ, ਫਿਰ ਉਹੀ ਖੇਤ ਫੇਰ ਜੰਮੇ ਆਉਣਾ, ਫਿਰ ਪੱਕ ਜਾਣੀ ਹੈ, ਫਿਰ ਦਾਣੇ ਆ ਜਾਣੇ ਨੇ। ਗੱਲ ਸਾਨੂੰ ਐਂ ਲੱਗਦਾ ਵੀ ਇਹ ਕਣਕ ਪੱਠੇ ਨੇ, ਹੁਣ ਕਣਕ ਨਹੀਂ ਹੈ। ਆਹ ਸਰੀਰਾਂ ਦੇ ਵਿੱਚ ਪੱਠਿਆਂ ਵਾਲੀ ਗੱਲ ਹੈ। ਜੇ ਪੱਠਿਆਂ 'ਚ ਕਣਕ ਤਾਂ ਹੈ, ਦੀਂਹਦੀ ਨਹੀਂ, ਉਹ ਸਰੀਰ 'ਚ ਜੋਤ ਤਾਂ ਹੈ ਪਰ ਦੀਂਹਦੀ ਨਹੀਂ। ਕਣਕ ਪੌਦੇ ਵਿੱਚ ਕਣਕ ਤਾਂ ਹੈਗੀ ਹੈ ਨਾ, ਉਹੀ ਵੱਲ ਤੇ ਆਉਣੀ ਹੈ, ਉਸੇ ਦੇ ਦਾਣੇ ਨਿਕਲਣੇ ਨੇ। ਦਾਣਾ ਬੀਜਦੇ ਆ ਪੌਦਾ ਬਣ ਜਾਂਦਾ ਹੈ, ਪੌਦਾ ਬਣਦੇ ਆ ਦਾਣੇ ਵਿੱਚੋਂ ਨਿਕਲੇ ਆਉਂਦੇ ਨੇ, ਪੱਕ ਜਾਂਦੇ ਨੇ।
ਫਸਲ ਹੈ।
ਬਸ ਇਹੋ ਜਿਹਾ ਹੀ ਕੁਛ ਹੈ ਸਰੀਰ।
ਤੇਰੇ ਕਿਆ ਗੁਣ ਆਖ ਵਖਾਣਾ।
ਤੇਰੇ ਕਿਆ ਗੁਣ ਆਖ ਵਖਾਣਾ, ਤੇਰੇ ਗੁਣ ਕੀ ਦੱਸ?
ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ।
ਤੂੰ ਪਾਰ ਬ੍ਰਹਮ ਵੀ ਤੂੰ ਹੀ ਹੈ, ਬੇਅੰਤ ਬੇਅੰਤ। ਤੇਰੇ ਕਿਆ ਗੁਣ, ਕਿਹੜੇ ਕਿਹੜੇ ਗੁਣ ਦੱਸਾਂ ਤੇਰਾ ਮੈਂ? ਸੰਸਾਰ ਵੀ ਤੂੰ ਵਿੱਚ ਵੀ ਤੂੰ ਹੀ ਹੈ, ਸਾਰੇ ਜੀ ਜੰਤ ਵਿੱਚ ਵੀ ਤੂੰ ਹੀ ਹੈ, ਦਾਤਾ ਵੀ ਤੂੰ ਹੀ ਹੈ, ਭਿਖਾਰੀ ਵੀ ਤੂੰ ਹੀ ਹੈ, ਜੋਤ ਹੈ ਸਭ ਜਗ੍ਹਾ।
ਜੋ ਸੇਵੈ ਜੋ ਸੇਵੈ ਤੁਧ ਜੀ ਜਨ Nanak ਤਿਨ ਕੁਰਬਾਣਾ।
ਬਸ ਜਿਹੜੇ ਸੇਵਦੇ ਨੇ ਤੈਨੂੰ, ਕਿਉਂਕਿ ਜੋਤ ਜਿਹਦਾ ਦਰਸ਼ਨ ਕਰਨਾ ਉਹ ਸਰੀਰ 'ਚ ਜਿਹੜੀ ਜੋਤ ਦਾ ਅਸੀਂ ਦਰਸ਼ਨ ਕਰਨਾ ਤਾਂ ਸਰੀਰ 'ਚ ਹੈ ਨਾ, ਆਪਣੇ ਸਰੀਰ 'ਚ ਲੱਭਣੀ ਹੈ ਨਾ। ਤੇ ਫਿਰ ਇਹਨੂੰ ਘਟੀਆ ਕਿਵੇਂ ਕਹਿ ਦਈਏ? ਇਹਦੇ ਦਰਸ਼ਨ ਵਾਲੇ ਤਰ ਜਾਣ, ਫਿਰ ਇਹਨੂੰ ਘਟੀਆ ਕਿਵੇਂ ਕਹਿ ਦਈਏ? ਪਾਰ ਬ੍ਰਹਮ ਨਾਲ ਸਾਡਾ ਸੰਪਰਕ ਨਹੀਂ ਕੋਈ ਹੈਗਾ। ਉਹਦਾ ਅਸੀਂ ਮੰਨਿਆ ਹੋਇਆ ਵੀ ਜੋ ਹੋ ਰਿਹਾ ਨਾ ਸਾਡੇ ਸਾਹਮਣੇ, ਇਹਨੂੰ ਮਿੱਠਾ ਕਰਕੇ ਮੰਨਣਾ ਬਸ, ਇਹ ਤੋਂ ਜ਼ਿਆਦਾ ਕੁਝ ਨਹੀਂ। ਨਾ ਸਾਨੂੰ ਕੋਈ ਦੀਂਹਦਾ ਨਾ ਵਾਸਤਾ, ਦੀਂਹਦਾ ਤਾਂ ਜੋ ਹੋ ਰਿਹਾ ਇਹੀ ਹੈ ਨਾ, ਮੈਨੂੰ ਮਿੱਠਾ ਕਰਕੇ ਮੰਨਣਾ। ਇਹਦਾ ਸੁਭਾਅ ਬਦਲਣ ਵਾਲੀ ਗੱਲ ਹੈ ਸਾਡੀ, ਵੀ ਦਖਲ ਨਹੀਂ ਦੇਣਾ ਸੀ ਜੋ ਹੋ ਰਿਹਾ, ਜੋ ਹੋ ਰਿਹਾ ਠੀਕ। ਸੰਸਾਰ ਦਖਲ ਦੇ ਰਿਹਾ ਇਹਦੇ ਵਿੱਚ, ਸੰਸਾਰ ਦਖਲ ਦੇ ਰਿਹਾ, ਪਰ ਦਖਲ ਦੇ ਹੁੰਦਾ ਨਹੀਂ ਹੁੰਦਾ ਉਹਦਾ ਅਲੱਗ ਗੱਲ ਹੈ, ਪਰ ਦਖਲ ਦੇ ਤਾਂ ਰਿਹਾ ਸੰਸਾਰ। ਕੰਮ ਲੱਗਿਆ ਹੋਇਆ, ਅਸੀਂ ਦਖਲ ਨਹੀਂ ਦੇਣਾ ਸੀ, ਵਿਹਲੇ ਹੋ ਜਾਂਗੇ। ਦਖਲ ਨਹੀਂ ਦਿੰਦਾ ਵਿਹਲਾ ਹੋ ਜਾਊਗਾ, ਵਿਹਲਾ ਹੋ ਕੇ ਕੁਝ ਹੋਰ ਕਰ ਲੂਗਾ। ਸੰਸਾਰ ਹੋਰ ਕੁਝ ਕਰਨ ਦੀ ਸੋਚ ਵੀ ਨਹੀਂ ਸਕਦਾ ਕਿ ਉਹ ਦਖਲ ਜੋ ਦੇ ਰਿਹਾ, ਕੰਮ ਲੱਗਿਆ ਹੋਇਆ ਨਾ। ਟਿਊਬਵੈਲ ਚੱਲਦਾ, ਮੂਹਰੇ ਹੱਥ ਲਾਉਂਦਾ ਨਿਆਣਾ ਵੀ ਪਾਣੀ ਮੈਂ ਨਿਕਲ ਨਹੀਂ ਦੇਣਾ, ਪਾਣੀ ਨਿਕਲੀ ਜਾਂਦਾ। ਬੱਚਾ ਜੇ ਕੋਈ ਮੂਹਰੇ ਚੀਜ਼ ਲਾ ਦੂਗਾ, ਬੋਰ ਦਾ ਖੰਭ ਟਿਊਬਵੈਲ ਤੇ, ਤਾਂ ਪਾਣੀ ਦੇ ਨਿਕਲੀ ਜਾਣਾ। ਉਹ ਆਪਣਾ ਖੇਲੀ ਜਾਂਦਾ ਕੋਸ਼ਿਸ਼ ਕਰਕੇ।
ਜੋ ਸੇਵੈ ਜੋ ਸੇਵੈ ਤੁਧ ਜੀ, ਜਨ Nanak ਤਿਨ ਕੁਰਬਾਣਾ।
ਜੋ ਸੇਵਾ, ਸੇਵਾ ਦਾ ਮਤਲਬ ਕੀ ਹੈ? ਜਿਹੜੇ ਜੋਤ ਅੰਤਰ ਆਤਮਾ ਦੇ ਅਨੁਸਾਰ ਚੱਲਦੇ ਨੇ, ਕੋਈ ਸੰਬੋਧਨ ਅੰਦਰਲੇ ਨੂੰ ਹੈ। ਇੱਕ ਤਾਂ ਬੋਲ ਰਿਹਾ, ਇੱਕ ਨੂੰ ਸੰਬੋਧਨ ਕਰ ਰਿਹਾ। ਜਿਹੜਾ ਸਰੀਰ ਚ ਬੋਲ ਰਿਹਾ, ਸੰਬੋਧਨ ਕਰ ਲਿਆ ਆਪਣੇ ਅੰਦਰ, ਆਪਣੇ ਮੂਲ ਨੂੰ ਸੰਬੋਧਨ ਕਰ ਰਿਹਾ। ਜੋ ਸੇਵਾ, ਸੇਵਾ ਸੇਵਾ ਕਿਹਨੂੰ? ਆਪਣੇ ਮੂਲ ਨੂੰ। ਹੁਣ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਜਨ Nanak ਤਿਨ ਕੁਰਬਾਣਾ।
ਇੱਥੇ ਹੀ ਰਹਿਣਾ, ਸੰਸਾਰ ਦੇ ਵਿੱਚ ਵਾਲੀ ਜੋਤ ਤੇ ਹੀ ਰਹਿਣਾ, ਇੱਥੋਂ ਹੀ ਪਾਰ ਉਤਾਰਾ ਇਹਦੇ ਵਿੱਚ। ਮੱਖਣ ਇੱਥੋਂ ਹੀ ਮਿਲਣਾ, ਇਸੇ ਦੁੱਧ ਚੋਂ। ਮੱਖਣ ਇਸੇ ਦੁੱਧ ਚੋਂ ਮਿਲਣਾ ਨਾ, ਸਾਡੇ ਕੋਲ ਆ, ਹੋਰ ਕਿੱਥੋਂ ਮਿਲਣਾ? ਸਾਡੇ ਕੋਲ Gurbani ਇੱਥੋਂ ਹੀ ਮਿਲਣਾ। ਖਾਣਾ ਕਿਹਨੇ? ਖਾਣਾ ਜਿਹੜਾ ਰਿੜਕੂਗਾ, ਰਿੜਕੂ ਕੌਣ? ਜਿਹੜਾ ਸਰੀਰ ਚ ਇਹੀ ਰਿੜਕੂਗਾ, ਇਹੀ ਖਾਊਗਾ, ਹੋਰ ਕੌਣ ਖਾਊਗਾ? ਵਾ ਇੱਥੇ ਹੀ ਨਿਬੇੜਾ। ਨਾ ਕਿਸੇ ਨੇ ਦਰਸ਼ਨ ਦੇਣੇ ਨੇ ਆ ਕੇ, ਨਾ ਕਿਸੇ ਨੇ ਸਿਰ ਤੇ ਹੱਥ ਰੱਖਣਾ, ਨਾ ਕੋਈ ਕਰਾਮਾਤ ਵਰਤਣੀ ਹੈ। ਕਰਾਮਾਤ ਕੀ ਵਰਤਣੀ ਹੈ? ਕਿ ਆਪਣਾ ਮਨ ਆਪੇ ਜਿੱਤ ਲੈਣਾ।
ਆਪਣਾ ਮਨ ਆਪੇ ਜਿੱਤਣਾ, ਆਪਣਾ ਮਨ ਆਪੇ ਬਣਾਉਣਾ। ਜਿਹਨੇ ਬਣਾ ਲਿਆ ਕਰਾਮਾਤ ਹੈ। ਇੱਕ ਨੇ ਹੀ ਦਾਤ ਆਪਸ ਤੇ ਜੇ ਪਾਈ ਹੈ। ਐਸੀ ਕਿਹੜੀ ਦਾਤ ਹੈ ਜਿਹੜੀ ਕਿਸੇ ਕੋਲੋਂ ਨਹੀਂ ਮਿਲਦੀ, ਆਪਣੇ ਅੰਦਰੋਂ ਹੀ ਮਿਲਦੀ ਹੈ। ਆਪਣੀ ਕੋਸ਼ਿਸ਼ ਨਾਲ ਹੀ ਮਿਲਦੀ ਹੈ, ਕੋਈ ਕੁਝ ਨਹੀਂ ਕਰ ਸਕਦਾ, ਕੁਝ ਨਹੀਂ ਦੇ ਨਹੀਂ ਸਕਦਾ, ਆਪਣੀ ਕੋਸ਼ਿਸ਼ ਨਾਲ ਮਿਲਦੀ, ਆਪਸ ਤੇ ਆਪਣੇ ਆਪ ਤੋਂ ਹੀ ਮਿਲਦੀ ਹੈ, ਦੂਆ ਨਹੀਂ ਦੇ ਸਕਦਾ। Nanak ਸਾ ਕਰਾਮਾਤ ਸਾਹਿਬ ਤੁਠੇ ਜੇ ਮਿਲੇ। ਮਨ ਨੂੰ ਆਪਣੇ ਨੂੰ ਮਨਾਉਣਾ ਇਦੋਂ ਬੜੀ ਕਰਾਮਾਤ ਕੋਈ ਨਹੀਂ। ਜਿਹਦਾ ਮਨ ਮੰਨ ਗਿਆ, ਮਨ ਮੰਨਿਆ ਤਾਂ ਹਰ ਜਾਣਿਆ। ਉਹ ਫਿਰ ਜਿਹੜੀ ਅੱਗੇ ਨਾਮ ਹੈ ਉਹ ਸਾਹਿਬ ਤੁੱਠੇ, ਫਿਰ ਜੇ ਇੰਨਾ ਕੰਮ ਕਰ ਲੈਂਦਾ ਮਨ ਮੰਨ ਜਾਂਦਾ, ਫਿਰ ਸਾਹਿਬ ਉੱਤੇ ਤਰੁੱਠਦਾ ਹੀ ਉਹ ਤਾਂ ਨਾ ਤਰੁੱਠਣ ਦਾ ਕੋਈ ਵਜ੍ਹਾ ਨਹੀਂ ਹੈ। ਦੇਰ ਸਵੇਰ ਜੇ ਬੱਦਲ ਹੋਇਆ ਹੋਇਆ ਵਰਸੂ ਹੈ, ਕਦੇ ਬੱਦਲ ਮੁੜ ਕੇ ਸਮੁੰਦਰ 'ਚ ਨੂੰ ਨਹੀਂ ਜਾਂਦਾ ਹੁੰਦਾ। ਜਿਹੜਾ ਬੱਦਲ ਸਮੁੰਦਰ 'ਚ ਆ ਗਿਆ ਨਾ, ਪਾਣੀ ਬਣ ਕੇ ਜਾਂਦਾ ਸਮੁੰਦਰ 'ਚ ਨੂੰ, ਬੱਦਲ ਨਹੀਂ ਜਾਂਦਾ ਕਦੇ ਮੁੜ ਕੇ। ਪਹਾੜਾਂ ਦੇ ਬਰਫ਼ ਬਣ ਕੇ ਗਿਰ ਜਵੇ ਜਾਂ ਵਰਸ ਜਵੇ, ਘਰ ਨੂੰ ਨਹੀਂ ਜਾਂਦਾ ਵਾਪਸ। ਜੇ ਜਾਂਦਾ ਫਿਰ ਦਰਿਆਵਾਂ 'ਚ ਹੋ ਕੇ ਜਾਂਦਾ ਪਾਣੀ, ਦੂਆ ਰੂਪ ਲੈ ਕੇ ਜਾਂਦਾ, ਉਹ ਤਾਂ ਵਰਸ ਕੇ ਹੀ ਜਾਂਦਾ ਹੁੰਦਾ। ਐਸਾ ਕਦੇ ਨਹੀਂ ਹੋਇਆ ਕਿ ਕਿਸੇ ਨੂੰ ਨਾਮ ਦੀ ਭੁੱਖ ਹੋਵੇ ਔਰ ਉਹਦੀ ਪੂਰੀ ਨਾ ਕਰ ਸਕੇ। ਉਹ ਕਰਦਾ ਸਭ ਕੁਝ ਹੈ, ਉਹ ਇਹ ਤਾਂ ਸਮਾਂ ਕੋਈ ਮੰਗਦਾ ਨਹੀਂ ਹੈ। ਇਹ ਤਾਂ ਇੱਛਾ।